ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ ਚੌਥਾ। ਕਾਬਲੀ ਹਿੰਦ ਸੁ ਆ ਵੜਿਓ, ਦੱਖਣ ਗਈ ਸੋ ਗੱਲ। ਦਿੱਲੀ ਨੇ ਪਹਿਲੇ ਹੱਲੇ ਵਿੱਚ ਹੀ ਅਹਿਮਦ ਸ਼ਾਹ ਅੱਗੇ ਗੋਡੇ ਟੇਕ ਦਿੱਤੇ। ਅਸਲ ਵਿੱਚ ਮੀਰ ਮੰਨੂ ਦੇ ਮਾਰੇ ਜਾਣ ਮਗਰੋਂ ਲਾਹੌਰ ਵਿੱਚ ਖਾਨਾ ਜੰਗੀ ਫੈਲ ਗਈ। ਦੋ ਤਿੰਨ ਸਾਲ ਵਿੱਚ ਕਈ ਹਾਕਮ ਆਏ ਤੇ ਗਏ, ਕਦੇ ਦਿੱਲੀ ਕਦੇ ਕਾਬਲ। ਇਸ ਖਾਨਾ ਜੰਗੀ ਦਾ ਸਿੱਖਾਂ ਨੂੰ ਬਹੁਤ ਫਾਇਦਾ ਹੋਇਆ। ਮੀਰ ਮੰਨੂ ਦੀ ਮੌਤ ਤੋਂ ਮਗਰੋਂ ਉਸ ਦੀ ਬੀਵੀ ਮੁਰਾਦ ਬੇਗਮ ਨੇ ਆਪਣੇ ਤਿੰਨ ਸਾਲਾ ਪੁੱਤਰ ਅਮੀਨ ਖਾਨ ਨੂੰ ਲਾਹੌਰ ਦੀ ਗੱਦੀ ਤੇ ਬਿਠਾ ਲਿਆ ਤੇ ਅਹਿਮਦ ਸ਼ਾਹ ਅਤੇ ਦਿੱਲੀ ਦੇ ਬਾਦਸ਼ਾਹ ਆਲਮਗੀਰ ਤੋਂ ਸਹਿਮਤੀ ਲੈ ਲਈ। ਪਰ ਕੁਝ ਮਹੀਨਿਆਂ ਮਗਰੋਂ ਅਮੀਨ ਖਾਨ ਵੀ ਮਰ ਗਿਆ। ਹੁਣ ਬੇਗਮ ਨੇ ਰਾਜ ਭਾਗ ਆਪਣੇ ਹੱਥਾਂ ਵਿੱਚ ਲੈ ਲਿਆ, ਪਰ ਉਹ ਚੰਗੀ ਤੀਵੀਂ ਸਾਬਤ ਨਾ ਹੋਈ ਤੇ ਅਯਾਸ਼ੀਆਂ ਵਿੱਚ ਪੈ ਗਈ। ਰਾਜ ਭਾਗ ਖੁਸਰਿਆਂ ਹੱਥ ਆ ਗਿਆ। ਸ਼ਿਕਾਇਤਾਂ ਅਬਦਾਲੀ ਤੱਕ ਪੁੱਜੀਆਂ ਤਾਂ ਉਸਨੇ ਮੁਰਾਦ ਬੇਗਮ ਨੂੰ ਲਾਹੌਰ ਦਾ ਸੂਬੇਦਾਰ ਤੇ ਖਵਾਜਾ ਉਬੈਦੁੱਲਾ ਨੂੰ ਉਸ ਦਾ ਨਾਇਬ ਲਾ ਦਿੱਤਾ। ਮੁਰਾਦ ਬੇਗਮ ਤੇ ਉਬੈਦੁੱਲਾ ਦੀ ਆਪਸ ਵਿੱਚ ਨਾ ਬਣੀ ਤੇ ਉਹ ਇੱਕ ਦੂਜੇ ਦੇ ਉਲਟ ਚੱਲ ਪਏ। ਮੁਰਾਦ ਬੇਗਮ ਨੇ ਸੈਯਦ ਭਿਖਾਰੀ ਖਾਨ ਨੂੰ ਮਰਵਾ ਦਿੱਤਾ ਤੇ ਉਬੈਦੁੱਲਾ ਨੇ ਲਾਹੌਰ ਵਿੱਚ ਲੁੱਟ ਮਚਾ ਦਿੱਤੀ। ਬੇਗਮ ਨੇ ਦਿੱਲੀ ਦੇ ਵਜ਼ੀਰ ਗਾਜ਼ੀਉੱਦੀਨ ਤੋਂ ਮਦਦ ਮੰਗੀ। ਉਹ ਬੇਗਮ ਨੂੰ ਕੈਦ ਕਰਕੇ ਨਾਲ ਦਿੱਲੀ ਲੈ ਗਿਆ ਤੇ ਲਾਹੌਰ ਦਾ ਹਾਕਮ ਅਦੀਨਾ ਬੇਗ ਨੂੰ ਲਾ ਗਿਆ। ਮੁਰਾਦ ਬੇਗਮ ਦੀ ਕੁੜੀ ਉਮਦਾ ਬੇਗਮ, ਜਿਹੜੀ ਸ਼ਾਹ ਦੇ ਪੁੱਤਰ ਤੈਮੂਰ ਨਾਲ ਮੰਗੀ ਹੋਈ ਸੀ, ਨੂੰ ਵਜ਼ੀਰ ਗਾਜ਼ੂਦੀਨ ਇਮਾਦੁਲ ਮੁਲਕ ਨੇ ਜ਼ੋਰੋ-ਜ਼ੋਰੀ ਆਪਣੇ ਨਾਲ ਰੱਖ ਲਿਆ। ਅਬਦਾਲੀ ਨੂੰ ਇਹ ਖਬਰਾਂ ਪਹੁੰਚੀਆਂ ਤਾਂ ਉਹ ਹਿੰਦੁਸਤਾਨ ਵੱਲ ਚੱਲ ਪਿਆ। ਅਦੀਨਾ ਬੇਗ ਤਾਂ ਉਸ ਦੇ ਆਉਣ ਦੀ ਖਬਰ ਸੁਣ ਕੇ ਹੀ ਭੱਜ ਨਿਕਲਿਆ। ਸ਼ਾਹ ਨੇ ਬਿਨਾਂ ਕਿਸੇ ਵਿਰੋਧ ਲਾਹੌਰ ਦਾ ਹਾਕਮ ਮਿਰਜ਼ਾ ਜਾਨ ਨੂੰ, ਜਲੰਧਰ ਦਾ ਉਬੈਦੁੱਲਾ ਨੂੰ ਤੇ ਪਹਾੜੀ ਇਲਾਕਾ ਘੁਮੰਡ ਚੰਦ ਕਟੋਚ ਨੂੰ ਦੇ ਦਿੱਤਾ। ਸ਼ਾਹ ਦਿੱਲੀ ਪਹੁੰਚਿਆ ਤਾਂ ਸਭ ਹੱਥ ਬੰਨੀ ਉਸ ਅੱਗੇ ਹਾਜ਼ਰ ਹੋਏ। ਵਜ਼ੀਰ ਗਾਜ਼ੂਦੀਨ ਵੀ ਮਾਫੀ ਮੰਗਦਾ ਸ਼ਾਹ ਦੇ ਪੈਰੀਂ ਪੈ ਗਿਆ। ਬਾਦਸ਼ਾਹ ਆਲਮਗੀਰ ਆਪ ਅਹਿਮਦ ਸ਼ਾਹ ਨੂੰ ਲਾਲ ਕਿਲੇ ਵਿੱਚ ਲੈ ਕੇ ਗਿਆ। ਕੁਝ ਦਿਨਾਂ ਵਿੱਚ ਹੀ ਅਫਗਾਨਾਂ ਨੇ ਦਿੱਲੀ ਲੁੱਟ ਕੇ ਖੰਡਰ ਕਰ ਦਿੱਤੀ। ਸਭ ਸ਼ਾਹੂਕਾਰ, ਵਪਾਰੀ ਕੰਗਾਲ ਕਰ ਦਿੱਤੇ ਗਏ। ਔਰਤਾਂ ਦੇ ਗਹਿਣੇ ਤੇ ਭਾਂਡੇ ਵੀ ਲੁੱਟ ਲਏ ਗਏ। ਮੁਰਾਦ ਬੇਗਮ ਨੇ ਦੱਸ-ਦੱਸ ਕੇ ਸਭ ਅਮੀਰ ਅਬਦਾਲੀ ਦੀ ਫੌਜ ਤੋਂ ਲੁਟਵਾਏ। ਦਿੱਲੀ ਨੂੰ ਲੁੱਟ ਕੇ ਸ਼ਾਹ ਭਰਤਪੁਰ ਦੇ ਜਾਟਾਂ ਨੂੰ ਨਿਵਾਉਣ ਤੁਰ ਪਿਆ। ਸੂਰਜਮੱਲ ਦੀ ਨਾ ਝੁਕਣ ਦੀ ਗੱਲ ਸੁਣ ਕੇ ਅਫਗਾਨਾਂ ਨੇ ਰੋਹ ਵਿੱਚ ਜਾਟਾਂ ਦਾ ਸਾਰਾ ਇਲਾਕਾ ਉਜਾੜ ਦਿੱਤਾ। ਜਹਾਨ ਖਾਂ ਜਾਟਾਂ ਤੇ ਕਹਿਰ ਬਣ ਕੇ ਟੁੱਟਿਆ, ਪਿੰਡਾਂ ਦੇ ਪਿੰਡ ਸਾੜ ਦਿੱਤੇ। ਭਰਤਪੁਰ ਦੇ ਜਾਟਾਂ ਨੂੰ ਕੁਚਲ ਕੇ ਜਹਾਨ ਖਾਂ ਨੇ ਸਾਰਾ ਇਲਾਕਾ ਲੁੱਟ ਲਿਆ। ਹਿੰਦੁਸਤਾਨ ਵਿੱਚ ਵਸਦੇ ਪਠਾਨ ਵੀ ਦੁਰਾਨੀਆਂ ਨਾਲ ਰਲ ਗਏ ਤੇ ਰੱਜ ਕੇ ਲੁੱਟਮਾਰ ਕੀਤੀ। ਜਾਟਾਂ ਨੂੰ ਉਜਾੜ ਕੇ ਜਹਾਨ ਖਾਂ ਨੇ ਮਥੁਰਾ ਨੂੰ ਕੂਚ ਕੀਤਾ।
ਹਿੰਦੂ ਤਿਉਹਾਰ ਹੋਲੀ ਦਾ ਦਿਨ ਸੀ। ਸਾਰਾ ਸ਼ਹਿਰ ਹੋਲੀ ਦੀ ਮਸਤੀ ਵਿੱਚ ਝੂਮ ਰਿਹਾ ਸੀ। ਚਾਰੇ ਪਾਸੇ ਗੁਲਾਲ ਉੱਡ ਰਿਹਾ ਸੀ। ਖੁਸ਼ੀ ਵਿੱਚ ਖੀਵੇ ਮਥੁਰਾ ਉੱਤੇ ਦੁਰਾਨੀ ਇਸ ਤਰ੍ਹਾਂ ਟੁੱਟ ਕੇ ਪੈ ਗਏ ਤੇ ਕਤਲੇਆਮ ਮਚਾਈ ਕਿ ਕੁਝ ਪਲਾਂ ਮਗਰੋਂ ਹੀ ਇਹ ਪਤਾ ਕਰਨਾ ਔਖਾ ਹੋ ਗਿਆ ਕਿ ਕਿਹੜੇ ਹੋਲੀ ਦੇ ਰੰਗ ਹਨ ਤੇ ਕਿਹੜੇ ਮਥੁਰਾ ਵਾਸੀਆਂ ਦਾ ਲਹੂ। ਦੁਰਾਨੀਆਂ ਨੇ ਰੰਗਾਂ ਨਾਲ ਹੋਲੀ ਖੇਡਦੇ ਲੋਕਾਂ ਦੇ ਲਹੂ ਨਾਲ ਰੱਜ ਕੇ ਹੋਲੀ ਖੇਡੀ। ਲਹੂ ਨਾਲ ਰੰਗੀ ਇਸ ਬ੍ਰਜ ਭੂਮੀ ਨੂੰ ਮਗਰੋਂ ਜਹਾਨ ਖਾਂ ਦੇ ਹੁਕਮ ਉੱਤੇ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਵੱਡੇ ਵੱਡੇ ਮੰਦਰਾਂ ਵਿੱਚੋਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਉਖਾੜ ਕੇ ਚੂਰ-ਚੂਰ ਕਰ ਦਿੱਤੀਆਂ ਤੇ ਬਾਜ਼ਾਰਾਂ ਵਿੱਚ ਰੁਲਣ ਲਈ ਸੁੱਟ ਦਿੱਤੀਆਂ ਗਈਆਂ। ਮੰਦਰਾਂ ਦੀ ਭਾਰੀ ਬੇਅਦਬੀ ਕੀਤੀ ਗਈ। ਸੈਂਕੜੇ ਹਿੰਦੂ ਬੈਰਾਗੀ ਸਾਧੂਆਂ ਦੇ ਸਿਰ ਕਲਮ ਕੀਤੇ ਗਏ ਤੇ ਮਗਰੋਂ ਗਾਵਾਂ ਕਤਲ ਕਰਕੇ ਉਹਨਾਂ ਦੇ ਸਿਰ ਇਹਨਾਂ ਹਿੰਦੂ ਸੰਨਿਆਸੀਆਂ ਦੇ ਧੜਾਂ ਉੱਪਰ ਬੰਨ੍ਹੇ ਗਏ। ਐਸਾ ਘੋਰ ਕਤਲੇਆਮ ਤੇ ਜ਼ਾਲਮਾਨਾ ਵਿਹਾਰ ਤਾਂ ਮਥੁਰਾ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਦੇਖਿਆ ਸੀ। ਮਥੁਰਾ ਵਿੱਚ ਹੀ ਗਿਲਜਿਆਂ ਨੇ ਆਪਣਾ ਡੇਰਾ ਜਮਾ ਲਿਆ। ਮਥੁਰਾ ਤੇ ਭਰਤਪੁਰ ਦੇ ਵਿਚਾਲੇ ਇੱਕ ਬੜਾ ਭਾਰੀ ਤੇ ਨਾ ਤੋੜਿਆ ਜਾ ਸਕਣ ਵਾਲਾ ਗੜ੍ਹ ਸੀ। ਮਥੁਰਾ ਤੋਂ ਭੱਜੇ ਕੁਝ ਵਪਾਰੀਆਂ ਨੇ ਉਸ ਕਿਲ੍ਹੇ ਵਿੱਚ ਜਾ ਸ਼ਰਨ ਲਈ। ਕੁਝ ਮਰਹੱਟੇ ਵੀ ਝੁਣਕੂ ਮਰਾਠੇ ਦੀ ਅਗਵਾਈ ਵਿੱਚ ਉਸ ਕਿਲ੍ਹੇ ਵਿੱਚ ਜਾ ਕੇ ਲੁਕ ਬੈਠੇ ਸਨ। ਇਸ ਕਿਲ੍ਹੇ ਬਾਰੇ ਮਸ਼ਹੂਰ ਸੀ ਕਿ ਜਾਟਾਂ ਦਾ ਇਹ ਕਿਲ੍ਹਾ ਕਿਸੇ ਤੋਂ ਨਹੀਂ ਟੁੱਟ ਸਕਦਾ ਸੀ। ਨਿੱਕੀ ਇੱਟ ਦਾ ਪੱਕਾ ਮਜ਼ਬੂਤ ਕਿਲ੍ਹਾ ਸੀ, ਜਿਸ ਦੀਆਂ ਕੰਧਾਂ ਤੇ ਵੱਡੀਆਂ ਛੋਟੀਆਂ ਤੋਪਾਂ ਤੇ ਲੰਬੀ ਨਾਲੀ ਦੀਆਂ ਬੰਦੂਕਾਂ, ਜਿਨ੍ਹਾਂ ਨੂੰ ਜੰਜਾਈਲਾਂ ਵੀ ਆਖਿਆ ਜਾਂਦਾ ਹੈ, ਬੀੜੀਆਂ ਹੋਈਆਂ ਸਨ। ਕਿਲ੍ਹੇ ਦੀਆਂ ਕੰਧਾਂ ਦੁਆਲੇ ਬਹੁਤ ਡੂੰਘੀ ਪਾਣੀ ਦੀ ਖਾਈ ਸੀ, ਜਿਸ ਨੂੰ ਪਾਰ ਵੀ ਨਹੀਂ ਕੀਤਾ ਜਾ ਸਕਦਾ ਸੀ ਤੇ ਡੂੰਘੀ ਹੋਣ ਕਰਕੇ ਉਸ ਹੇਠੋਂ ਸੁਰੰਗ ਵੀ ਨਹੀਂ ਬਣਾਈ ਜਾ ਸਕਦੀ ਸੀ। ਨਾ ਹੀ ਕਿਲ੍ਹੇ ਦੀਆਂ ਮਜ਼ਬੂਤ ਕੰਧਾਂ ਤੇ ਤੋਪਾਂ ਦੇ ਗੋਲਿਆਂ ਦਾ ਕੋਈ ਅਸਰ ਸੀ। ਨਾਲ ਹੀ ਬਾਰਾਂ ਵਰ੍ਹਿਆਂ ਦਾ ਅੰਨ ਪਾਣੀ ਵੀ ਕਿਲ੍ਹੇ ਅੰਦਰ ਜਮ੍ਹਾਂ ਕੀਤਾ ਹੋਇਆ ਸੀ। ਸੋ ਜੇ ਬਾਰਾਂ ਸਾਲ ਘੇਰਾ ਵੀ ਪਿਆ ਰਹੇ ਤਾਂ ਵੀ ਕਿਲ੍ਹੇ ਵਿੱਚ ਬੈਠੇ ਸਿਪਾਹੀਆਂ ਤੇ ਸ਼ਰਨਾਰਥੀਆਂ ਦਾ ਬਾਹਰੋਂ ਰਾਸ਼ਨ ਪਾਣੀ ਬੰਦ ਕੀਤੇ ਜਾਣ ਤੇ ਵੀ ਸਰ ਸਕਦਾ ਸੀ। ਇਸ ਕਿਲ੍ਹੇ ਨੂੰ ਕੋਇਲਗੜ੍ਹ ਆਖਦੇ ਸਨ। ਹਿੰਦੂਆਂ ਵਿੱਚ ਇਹ ਰਾਮਗੜ੍ਹ ਤੇ ਮੁਸਲਮਾਨਾਂ ਵਿੱਚ ਅਲੀਗੜ੍ਹ ਕਰਕੇ ਵੀ ਮਸ਼ਹੂਰ ਸੀ। ਹੁਣ ਜੇ ਕਿਲ੍ਹਾ ਇੰਨਾ ਮਜ਼ਬੂਤ ਸੀ ਤਾਂ ਇਹ ਸੁਭਾਵਿਕ ਹੀ ਸੀ ਕਿ ਅੰਦਰ ਬੈਠੇ ਹਾਕਮਾਂ ਤੇ ਫੌਜਦਾਰਾਂ ਨੂੰ ਇਸ ਦਾ ਹੰਕਾਰ ਹੋ ਜਾਂਦਾ। ਜਦ ਉਹਨਾਂ ਨੂੰ ਕਿਲ੍ਹਾ ਸਰ ਹੋਣ ਦਾ ਭੈ ਹੀ ਨਹੀਂ ਸੀ, ਸੋ ਉਹਨਾਂ ਨੂੰ ਬਹੁਤ ਹੰਕਾਰ ਹੋ ਗਿਆ। ਕਿਲ੍ਹੇ ਕੋਲ ਦੀ ਜਦ ਵੀ ਕੋਈ ਕਿਸੇ ਹੋਰ ਰਿਆਸਤ ਜਾਂ ਸਲਤਨਤ ਦੀ ਫੌਜ ਲੰਘਦੀ ਤਾਂ ਕਿਲ੍ਹੇ ਤੇ ਖਲੋਤੇ ਫੌਜਦਾਰ ਤੇ ਸਿਪਾਹੀ ਉਹਨਾਂ ਦਾ ਮਖੌਲ ਉਡਾਉਂਦੇ। ਚੂੜੀਆਂ ਕੀ ਭਾਅ ਲਾਈਆਂ ਨੇ ਵੰਜਾਰਿਓ, ਹੋਕਾ ਤਾਂ ਉੱਚੀ ਦਿਓ। ਜਿਹੜੇ ਵੰਜਾਰੇ ਦੀ ਆਵਾਜ਼ ਹੀ ਲੋਕਾਂ ਤੱਕ ਨਾ ਪਹੁੰਚੀ, ਉਸ ਦੀਆਂ ਚੂੜੀਆਂ ਸਵਾਹ ਵਿਕਣਗੀਆਂ। ਇਸ ਤਰ੍ਹਾਂ ਦੇ ਮਖੌਲ ਕੋਲੋਂ ਲੰਘਣ ਵਾਲੇ ਦੂਜੇ ਬਾਦਸ਼ਾਹਾਂ ਤੇ ਫੌਜਦਾਰਾਂ ਦੇ ਬਣਾਏ ਜਾਂਦੇ ਸਨ। ਪਰ ਕਿਲ੍ਹਾ ਨਾ ਮਾਰ ਸਕਣ ਦੀ ਵਿਚਾਰਗੀ ਵਿੱਚ ਹਰ ਕੋਈ ਉਹਨਾਂ ਦੇ ਇਹ ਬੋਲ ਸਹਾਰਦਾ ਹੋਇਆ ਦੰਦ ਪੀਹ ਕੇ ਰਹਿ ਜਾਂਦਾ ਤੇ ਚੁੱਪਚਾਪ ਉੱਥੋਂ ਅੱਗੇ ਚਲਾ ਜਾਂਦਾ।
ਅਬਦਾਲੀ ਜਦ ਆਗਰੇ ਨੂੰ ਜਾਂਦਾ ਉਸ ਕਿਲ੍ਹੇ ਕੋਲ ਦੀ ਲੰਘ ਰਿਹਾ ਸੀ ਤਾਂ ਕਿਲ੍ਹੇ ਅੰਦਰੋਂ ਕਿਸੇ ਨੇ ਨਗਾਰਾ ਵਜਾ ਦਿੱਤਾ। ਸ਼ਾਹ ਨੇ ਫੌਜ ਰੋਕ ਲਈ। ਨਜੀਬ ਖਾਂ ਚਾਹੁੰਦਾ ਸੀ ਕਿ ਸ਼ਾਹ ਇੱਥੋਂ ਨਿਕਲ ਚੱਲੇ, ਕਿਉਂਕਿ ਉਹ ਇਸ ਕਿਲ੍ਹੇ ਦੀ ਮਜ਼ਬੂਤੀ ਤੋਂ ਵਾਕਫ ਸੀ। ਉਸ ਨੂੰ ਪਤਾ ਸੀ ਕਿ ਜੇ ਸ਼ਾਹ ਇੱਥੇ ਬੈਠ ਗਿਆ ਤਾਂ ਸਮੇਂ ਤੇ ਸਾਧਨਾਂ ਦਾ ਬਹੁਤ ਨੁਕਸਾਨ ਹੋ ਜਾਵੇਗਾ। ਇਹ ਕਿਲ੍ਹਾ ਤਾਂ ਛੇਤੀ ਟੁੱਟਣੋਂ ਰਿਹਾ। ਇਹ ਨਗਾਰਾ ਕਿਸ ਨੇ ਵਜਾਇਆ ਹੈ? ਅਹਿਮਦ ਸ਼ਾਹ ਨੇ ਨਜੀਬ ਖਾਂ ਨੂੰ ਪੁੱਛਿਆ। ਇਹ ਤਾਂ ਜੀ ਇੱਥੇ ਕੁਝ ਫਕੀਰਾਂ ਦਾ ਡੇਰਾ ਹੈ, ਉਹਨਾਂ ਨੇ ਵਜਾਇਆ ਹੋਏਗਾ ਹਜ਼ੂਰ। ਨਜੀਬ ਖਾਂ ਗੱਲ ਟਾਲ ਦੇਣੀ ਚਾਹੁੰਦਾ ਸੀ। ਤੈਨੂੰ ਪਤਾ ਕਿਸੇ ਫੌਜ ਲੰਘਦੀ ਤੋਂ ਨਗਾਰਾ ਵਜਾਉਣਾ ਬਗਾਵਤ ਦੀ ਨਿਸ਼ਾਨੀ ਹੈ। ਇਹ ਨਗਾਰਾ ਵੀ ਸਾਥੋਂ ਆਕੀ ਹੋਣ ਦਾ ਹੋਕਾ ਦੇ ਰਿਹਾ ਹੈ, ਅਬਦਾਲੀ ਫੇਰ ਬੋਲਿਆ। ਤੇ ਕਿਸੇ ਤਰ੍ਹਾਂ ਓੜ-ਪੋੜ ਕਰਕੇ ਨਜੀਬ ਖਾਂ ਨੇ ਅਬਦਾਲੀ ਨੂੰ ਸਮਝਾ ਲਿਆ ਤੇ ਅੱਗੇ ਤੁਰਨ ਲਈ ਰਾਜੀ ਕਰ ਲਿਆ। ਪਰ ਹੰਕਾਰ ਵਿੱਚ ਆਏ ਹੋਏ ਜਾਟ ਕਦੋਂ ਟਲਦੇ ਸਨ? ਉਹਨਾਂ ਨਗਾਰਾ ਫੇਰ ਵਜਾ ਦਿੱਤਾ। ਹੁਣ ਤਾਂ ਅਬਦਾਲੀ ਗੁੱਸੇ ਨਾਲ ਲਾਲ ਹੋ ਗਿਆ ਤੇ ਉਸਨੇ ਫੌਜ ਕਿਲ੍ਹੇ ਵੱਲ ਮੋੜ ਲਈ। ਫਕੀਰ ਹੋਣ ਭਾਵੇਂ ਸੰਨਿਆਸੀ, ਹੁਣ ਇਹਨਾਂ ਨੂੰ ਸਬਕ ਸਿਖਾਏ ਬਿਨਾਂ ਮੈਂ ਇੱਕ ਕਦਮ ਵੀ ਅੱਗੇ ਨਹੀਂ ਪੱਟਾਂਗਾ। ਇਹ ਤਾਂ ਤੁਹਾਡੇ ਲੰਘਣ ਦੀ ਖੁਸ਼ੀ ਵਿੱਚ ਨਗਾਰੇ ਵਜਾ ਰਹੇ ਨੇ ਬਾਦਸ਼ਾਹ ਸਲਾਮਤ। ਨਜੀਬ ਖਾਂ ਨੇ ਫੇਰ ਬਥੇਰਾ ਜ਼ੋਰ ਲਾਇਆ, ਪਰ ਅਬਦਾਲੀ ਹੁਣ ਹਮਲੇ ਲਈ ਬਜਿੱਦ ਸੀ। ਇਹਨਾਂ ਨੂੰ ਮਾਰੇ ਬਿਨਾਂ ਅੱਗੇ ਜਾਣਾ ਹੁਣ ਮੇਰੇ ਸੁਭਾਅ ਦੇ ਉਲਟ ਗੱਲ ਹੈ ਨਜੀਬ ਖਾਂ, ਅਬਦਾਲੀ ਨੇ ਗੱਲ ਸਾਫ਼ ਕਰ ਦਿੱਤੀ। ਇੰਨੇ ਨੂੰ ਕਿਲ੍ਹੇ ਦੀ ਕੰਧ ਤੋਂ ਜਾਟਾਂ ਨੇ ਫੇਰ ਨਗਾਰਾ ਵਜਾ ਦਿੱਤਾ ਤੇ ਅਬਦਾਲੀ ਨੂੰ ਸੁਣਾ ਕੇ ਕਹਿਣ ਲੱਗੇ, ਇਹ ਵੰਜਾਰੇ ਕਿੱਥੋਂ ਦੇ ਨੇ ਭਾਈ? ਇਹਨਾਂ ਦੇ ਘੱਗਰਿਆਂ ਤੋਂ ਤਾਂ ਜਾਪਦਾ ਕਿ ਇਹ ਤਾਂ ਕਿਸੇ ਦੂਰ ਦੇਸ਼ ਤੋਂ ਆਏ ਨੇ। ਇੱਧਰ ਸਿਰਫ ਚੂੜੀਆਂ ਵੇਚਣ ਆਏ ਹੋ ਜਾਂ ਹੋਰ ਸਮਾਨ ਵੀ ਹੈ ਤੁਹਾਡੇ ਕੋਲ? ਕਾਬਲ 'ਚ ਚੂੜੀਆਂ ਦਾ ਕੀ ਭਾਅ ਚੱਲਦਾ ਭਾਈ ਵੰਜਾਰਿਓ? ਜਰਾ ਆਪਣੀ ਜ਼ਬਾਨ ਵਿੱਚ ਹੋਕਾ ਤਾਂ ਦੇ ਕੇ ਵਿਖਾਓ, ਅਸੀਂ ਵੀ ਦੇਖੀਏ ਕਿ ਕਾਬਲ ਦੇ ਵੰਜਾਰੇ ਹਾਕ ਕਿਵੇਂ ਮਾਰਦੇ ਨੇ। ਐਸੇ ਬੋਲਾਂ ਨੇ ਤਾਂ ਅਬਦਾਲੀ ਦਾ ਸੀਨਾ ਚੀਰ ਦਿੱਤਾ। ਉਹ ਕ੍ਰੋਧ ਨਾਲ ਨਜੀਬ ਖਾਂ ਵੱਲ ਵੇਖਦਾ ਹੋਇਆ ਬੋਲਿਆ, ਇਹ ਫਕੀਰ ਨੇ? ਜਾਨ ਬਖਸ਼ੀ ਹੋਵੇ ਹਜ਼ੂਰ, ਪਰ ਇਹ ਬਹੁਤ ਹੰਕਾਰੇ ਹੋਏ ਜਾਟ ਨੇ। ਹੰਕਾਰੀਆਂ ਦਾ ਹੰਕਾਰ ਭੰਨਣ ਹੀ ਤਾਂ ਅਸੀਂ ਆਏ ਹਾਂ। ਇਹ ਤਾਂ ਫਿਰ ਸਾਡੇ ਪਸੰਦੀਦਾ ਵੈਰੀ ਹੋਏ। ਹੋਰ ਦੱਸ ਇਹਨਾਂ ਬਾਰੇ। ਇਹ ਕਿਲ੍ਹਾ ਬਹੁਤ ਸਖਤ ਹੈ ਹਜ਼ੂਰ, ਅਜੇ ਤੀਕ ਕਿਸੇ ਤੋਂ ਮਾਰਿਆ ਨਹੀਂ ਗਿਆ। ਇਸ ਗੱਲ ਦਾ ਬਹੁਤ ਭਾਰੀ ਹੰਕਾਰ ਜਾਟਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇੱਕ ਤਾਂ ਕਿਲ੍ਹਾ ਬਹੁਤ ਭਾਰੀ ਹੈ ਤੇ ਉੱਤੋਂ ਅੰਦਰ ਫੌਜ ਵੀ ਬਹੁਤ ਭਰੀ ਹੋਈ ਹੈ। ਚੁਫੇਰੇ ਖਾਈ ਹੋਣ ਕਰਕੇ ਸੁਰੰਗ ਪੱਟ ਕੇ ਵੀ ਅੰਦਰ ਨਹੀਂ ਜਾਇਆ ਜਾ ਸਕਦਾ। ਬਾਰਾਂ ਸਾਲ ਦੇ ਕਰੀਬ ਦਾ ਰਾਸ਼ਨ ਅੰਦਰ ਜਮ੍ਹਾਂ ਕੀਤਾ ਹੋਇਆ ਹੈ। ਨਜੀਬ ਖਾਂ ਨੇ ਸਾਰੀ ਗੱਲ ਅਬਦਾਲੀ ਨੂੰ ਖੋਲ੍ਹ ਕੇ ਸੁਣਾਈ। ਹਿੰਦੁਸਤਾਨ ਅਸੀਂ ਕਿਲ੍ਹੇ ਭੰਨਣ ਹੀ ਆਏ ਹਾਂ ਨਜੀਬ ਖਾਂ, ਅਸੀਂ ਕੋਈ ਵਪਾਰ ਕਰਨ ਜਾਂ ਚੂੜੀਆਂ ਵੇਚਣ ਨਹੀਂ ਆਏ। ਪਰ ਇਸ ਕਿਲ੍ਹੇ ਅੰਦਰ ਬੈਠੇ ਕੱਲੇ ਕੱਲੇ ਸਿਪਾਹੀ ਦੇ ਜੇ ਮੈਂ ਚੂੜੀਆਂ ਨਾ ਪਵਾਈਆਂ ਤਾਂ ਮੈਨੂੰ ਅਹਿਮਦ ਸ਼ਾਹ ਕਿਹਨੇ ਕਹਿਣਾ ਹੈ? ਜੇ ਮੇਰੇ ਤੋਂ ਕਿਲ੍ਹੇ ਹੀ ਫਤਿਹ ਨਾ ਹੋਏ ਤਾਂ ਮੈਂ ਕਾਹਦਾ ਪਾਤਸ਼ਾਹ ਤੇ ਕਾਹਦੀ ਮੇਰੀ ਬਾਦਸ਼ਾਹੀ?
ਅਬਦਾਲੀ ਨੇ ਆਪਣੀ ਸਖਤ ਕਿਲ੍ਹੇ ਫਤਿਹ ਕਰਨ ਵਾਲੀ ਪੋਥੀ ਮੰਗਵਾ ਲਈ। ਇਸ ਕਿਲ੍ਹੇ ਦੇ ਹਾਣ ਦਾ ਕਿਲ੍ਹਾ ਉਸ ਵਿੱਚੋਂ ਲੱਭਿਆ, ਸਭ ਅੰਦਾਜ਼ੇ ਤੇ ਜੋੜ ਘਟਾਓ ਕੀਤੇ ਤੇ ਕੁਝ ਸਮੇਂ ਮਗਰੋਂ ਪੋਥੀ ਬੰਦ ਕੀਤੀ। ਮੁੱਛਾਂ ਤੇ ਹੱਥ ਫੇਰਿਆ ਤੇ ਉੱਚੀ ਉੱਚੀ ਹੱਸਣ ਲੱਗਾ। ਲੜਾਈ ਦਾ ਨਗਾਰਾ ਵਜਾ ਦਿਓ ਤੇ ਜਵਾਬ ਦਿਓ ਜਾਟਾਂ ਦੇ ਨਗਾਰੇ ਦਾ। ਫੌਜ ਦਾ ਪੜਾਅ ਇੱਥੇ ਹੀ ਕਰ ਲਓ। ਹੁਣ ਇਹ ਕਿਲ੍ਹਾ ਮਾਰ ਕੇ ਹੀ ਆਗਰੇ ਵੱਲ ਵਧਾਂਗੇ। ਪਰ ਇਹ ਕਿਲ੍ਹਾ ਤਾਂ ਬਾਰਾਂ ਸਾਲ ਟੁੱਟਣ ਵਾਲਾ ਨਹੀਂ ਦੁਰੇ ਦੁਰਾਨੀ। ਅੱਠ ਦਿਨ ਸੁਣਦਾ ਨਜੀਬ ਖਾਂ, ਅੱਠ ਦਿਨ ਵਿੱਚ ਜੇ ਕਿਲ੍ਹਾ ਸਰ ਨਾ ਹੋਇਆ ਤਾਂ ਤੇਰੇ ਨਾਲ ਕੌਲ ਰਿਹਾ ਕਿ ਮੈਂ ਇੱਥੋਂ ਘੇਰਾ ਚੁੱਕ ਲਵਾਂਗਾ। ਅਬਦਾਲੀ ਹੱਸਦਾ ਹੋਇਆ ਬੋਲਿਆ। ਪਰ ਕਿਵੇਂ ਬਾਦਸ਼ਾਹ ਸਲਾਮਤ? ਨਾ ਟੁੱਟਣ ਵਾਲੇ ਕਿਲ੍ਹੇ ਨੂੰ ਕਿਵੇਂ ਤੋੜਿਆ ਜਾ ਸਕਦਾ ਹੈ? ਨਜੀਬ ਖਾਂ ਹਜੇ ਵੀ ਡਰ ਰਿਹਾ ਸੀ। ਮਜ਼ਬੂਤ ਕਿਲ੍ਹੇ ਮਜ਼ਬੂਤ ਇਰਾਦਿਆਂ ਅੱਗੇ ਨਹੀਂ ਟਿਕ ਸਕਦੇ ਨਜੀਬ ਖਾਂ। ਬੁਜ਼ਦਿਲ ਹਿੰਦੁਸਤਾਨੀ ਰਾਜੇ ਬਾਰਾਂ ਸਾਲ ਕੀ ਬਾਰਾਂ ਸਦੀਆਂ ਲੱਗੇ ਰਹਿਣ, ਇਹ ਕਿਲ੍ਹਾ ਫਤਿਹ ਨਹੀਂ ਕਰ ਸਕਦੇ। ਫਿਰ ਅਸੀਂ ਕਿਵੇਂ? ਬਸ ਇਹ ਨਹੀਂ ਪੁੱਛਣਾ ਤੂੰ ਮੇਰੇ ਤੋਂ, ਜਿਵੇਂ ਜਿਵੇਂ ਮੈਂ ਕਹਾਂ ਉਵੇਂ ਕਰ। ਅਬਦਾਲੀ ਆਪਣੀ ਨੀਤੀ ਵੀ ਕਿਸੇ ਨਾਲ ਸਾਂਝੀ ਨਹੀਂ ਕਰਨੀ ਚਾਹੁੰਦਾ ਸੀ। ਸਾਰੀ ਫੌਜ ਵੰਡ ਕੇ ਕਿਲ੍ਹੇ ਦੇ ਚਾਰੇ ਪਾਸੇ ਲਾ ਦਿਓ, ਸ਼ਾਹ ਨੇ ਫੌਜਦਾਰਾਂ ਨੂੰ ਹੁਕਮ ਦਿੱਤਾ। ਆਪ ਅਬਦਾਲੀ ਆਪਣੇ ਚਾਰ ਪੰਜ ਚੁਣਿੰਦਾ ਘੋੜਸਵਾਰ ਨਾਲ ਲੈ ਕੇ ਕਿਲ੍ਹੇ ਦਾ ਗੇੜਾ ਲਾਉਣ ਲਈ ਨਿਕਲ ਪਿਆ। ਬਾਦਸ਼ਾਹੀ ਬਾਣਾ ਉਸਨੇ ਲਾਹ ਦਿੱਤਾ ਤੇ ਇੱਕ ਆਮ ਸਿਪਾਹੀ ਦੀ ਪੁਸ਼ਾਕ ਪਾ ਲਈ। ਕਿਲ੍ਹੇ ਦੇ ਦੁਆਲੇ ਘੁੰਮਦਾ ਅਬਦਾਲੀ ਸਭ ਤਰ੍ਹਾਂ ਦੇ ਅੰਦਾਜ਼ੇ ਲਾ ਰਿਹਾ ਸੀ, ਉੱਚੇ ਨੀਵੇਂ ਪਾਸਿਆਂ ਦੀ ਪਛਾਣ ਕਰ ਰਿਹਾ ਸੀ। ਫੌਜਦਾਰਾਂ ਨੂੰ ਉਸਨੇ ਕਿਹਾ ਹੋਇਆ ਸੀ ਕਿ ਦਿਨ ਵੇਲੇ ਫੌਜ ਕਿਲ੍ਹੇ ਤੋਂ ਪਿਛਾਂਹ ਰੱਖਣੀ ਹੈ ਤੇ ਰਾਤ ਪੈਂਦੇ ਹੀ ਮੋਰਚੇ ਅਗਾਂਹ ਮੰਨ ਲੈਣੇ ਹਨ, ਫਿਰ ਅਗਲੇ ਦਿਨ ਫੌਜ ਪਿੱਛੇ ਲੈ ਆਉਣੀ ਹੈ। ਕਿਸੇ ਤਰ੍ਹਾਂ ਦਾ ਕੋਈ ਹਮਲਾ ਨਹੀਂ ਕਰਨਾ, ਬਸ ਉਹਨਾਂ ਨੂੰ ਦੁਬਿਧਾ ਵਿੱਚ ਹੀ ਰੱਖਣਾ ਹੈ। ਇਸ ਤਰ੍ਹਾਂ ਅਬਦਾਲੀ ਥੋੜ੍ਹੇ ਥੋੜ੍ਹੇ ਚਿਰ ਮਗਰੋਂ ਫੌਜਦਾਰਾਂ ਨੂੰ ਤਾਕੀਦ ਕਰਦਾ ਰਹਿੰਦਾ। ਇਸ ਕਿਲ੍ਹੇ ਦਾ ਕਿਲ੍ਹੇਦਾਰ ਰਾਏ ਮੱਲ ਸੀ। ਭਰਤਪੁਰੀਏ ਜਵਾਹਰ ਮੱਲ ਦਾ ਮਾਮਾ ਤੇ ਸੂਰਜ ਮੱਲ ਦਾ ਸਾਲਾ ਰਾਏ ਮੱਲ। ਬੇਫਿਕਰੀ ਦੇ ਆਲਮ ਵਿੱਚ ਉਹ ਕਿਲ੍ਹੇ ਦੇ ਅੰਦਰ ਸੁੱਤਾ ਪਿਆ ਸੀ। ਕਿਲ੍ਹੇ ਦੀ ਮਜ਼ਬੂਤੀ ਦੇ ਮਾਣ ਨੇ ਉਸ ਨੂੰ ਆਲਸੀ ਕਰ ਦਿੱਤਾ ਸੀ। ਇੱਧਰ ਅਬਦਾਲੀ ਬਾਹਰ ਤਿਆਰੀਆਂ ਵਿੱਚ ਰੁੱਝਿਆ ਹੋਇਆ ਸੀ। ਜਦ ਪਹਿਲੀ ਰਾਤ ਅਫਗਾਨ ਫੌਜ ਕਿਲ੍ਹੇ ਦੇ ਨਜ਼ਦੀਕ ਗਈ ਤਾਂ ਜਾਟਾਂ ਨੇ ਗੋਲੀਆਂ ਦਾਗੀਆਂ, ਪਰ ਅੱਗਿਓਂ ਕੋਈ ਜਵਾਬੀ ਹਮਲਾ ਨਾ ਹੋਣ ਕਰਕੇ ਉਹ ਵੀ ਸ਼ਾਂਤ ਹੋ ਗਏ। ਰੋਜ਼ ਰਾਤ ਨੂੰ ਅਫਗਾਨ ਫੌਜ ਕਿਲ੍ਹੇ ਵੱਲ ਜਾਂਦੀ ਤੇ ਸਵੇਰ ਹੁੰਦਿਆਂ ਹੀ ਪਿੱਛੇ ਪਰਤ ਆਉਂਦੀ। ਇਸ ਤਰ੍ਹਾਂ ਕਰਦੇ ਕਰਾਉਂਦੇ ਸੱਤਵਾਂ ਦਿਨ ਆ ਗਿਆ, ਪਰ ਗੱਲ ਜਿੱਥੇ ਪਹਿਲੇ ਦਿਨ ਖੜ੍ਹੀ ਸੀ, ਸੱਤਵੇਂ ਦਿਨ ਵੀ ਉੱਥੇ ਹੀ ਖੜ੍ਹੀ ਸੀ। ਪਰ ਸਾਨੂੰ ਕੁਝ ਤਾਂ ਦੱਸੋ ਹਜ਼ੂਰ ਕਿ ਤੁਹਾਡੀ ਤਰਕੀਬ ਕੀ ਹੈ? ਐਤਕੀ ਜਹਾਨ ਖਾਂ ਬੋਲਿਆ। ਦੇਖ ਜਹਾਨ ਖਾਂ, ਮੈਂ ਗੱਲ ਮੂੰਹੋਂ ਮਗਰੋਂ ਕੱਢਾਂਗਾ ਤੇ ਕਿਲ੍ਹੇ ਵਿੱਚ ਪਹਿਲਾਂ ਪਹੁੰਚ ਜਾਵੇਗੀ, ਸੋ ਇਸ ਭੇਦ ਨੂੰ ਮੇਰੇ ਅੰਦਰ ਹੀ ਸੁਰੱਖਿਅਤ ਰਹਿਣ ਦੇ। ਜਿੱਥੇ ਸੱਤ ਦਿਨ ਕੱਢੇ ਨੇ, ਇੱਕ ਹੋਰ ਕੱਢ ਲਓ, ਮੌਕਾ ਆਉਣ ਤੇ ਮੈਂ ਆਪ ਹੀ ਦੱਸ ਦਿਆਂਗਾ। ਸੱਤਵੇਂ ਦਿਨ ਦਾ ਸੂਰਜ ਢਲਣ ਨੂੰ ਹੀ ਸੀ ਕਿ ਅਬਦਾਲੀ ਨੇ ਆਪਣੇ ਸਭ ਮੁਖੀ ਸਰਦਾਰਾਂ ਤੇ ਫੌਜਦਾਰਾਂ ਨੂੰ ਆਪਣੇ ਤੰਬੂ ਵਿੱਚ ਸੱਦਿਆ।
ਅੱਜ ਰਾਤ ਉਸ ਨੀਵੇਂ ਪਾਸਿਓਂ ਫੌਜ ਨਾਲ ਕਿਲ੍ਹੇ ਤੇ ਹੱਲਾ ਬੋਲ ਦਿਓ। ਕਿਲ੍ਹੇ ਦੇ ਮੂਹਰਲੇ ਇੱਕ ਪਾਸੇ ਵੱਲ ਇਸ਼ਾਰਾ ਕਰਕੇ ਅਬਦਾਲੀ ਉਹਨਾਂ ਫੌਜਦਾਰਾਂ ਨੂੰ ਬੋਲਿਆ ਜੋ ਫੌਜ ਨਿੱਤ ਰਾਤ ਨੂੰ ਅੱਗੇ ਲਿਜਾਂਦੇ ਸਨ ਤੇ ਦਿਨ ਚੜ੍ਹਦੇ ਮਗਰ ਮੋੜ ਲਿਆਉਂਦੇ ਸਨ। ਹਮਲਾ ਕਰਨ ਵਾਲੀਆਂ ਟੁਕੜੀਆਂ ਤੇ ਫੌਜਦਾਰਾਂ ਨੂੰ ਉਸਨੇ ਇੰਨੀ ਗੱਲ ਕਹਿ ਕੇ ਤਿਆਰੀ ਲਈ ਤੋਰ ਦਿੱਤਾ ਤੇ ਬਾਕੀ ਸਰਦਾਰ ਤੇ ਫੌਜਦਾਰ ਕੋਲ ਬਿਠਾਈ ਰੱਖੇ। ਹੁਣ ਅੱਗੇ ਸੁਣੋ। ਜਦ ਹੀ ਸਾਡੀਆਂ ਟੁਕੜੀਆਂ ਕਿਲ੍ਹੇ ਤੇ ਹਮਲਾ ਕਰਨ ਤਾਂ ਕਿਲ੍ਹੇ ਦੇ ਮਗਰਲੇ ਉੱਚੇ ਪਾਸੇ ਅਸੀਂ ਇੱਕ ਮਜ਼ਬੂਤ ਕੰਧ ਉਸਾਰਨੀ ਹੈ, ਇੰਨੀ ਕੁ ਮਜ਼ਬੂਤ ਤੇ ਚੌੜੀ ਕਿ ਜਿਸ ਉੱਤੇ ਵੱਡੀਆਂ ਤੋਪਾਂ ਬੀੜੀਆਂ ਜਾ ਸਕਣ। ਇਸ ਕਿਲ੍ਹੇ ਦੀਆਂ ਕੰਧਾਂ ਚਾਰੇ ਪਾਸਿਓਂ ਤੀਹ ਹੱਥ ਉੱਚੀਆਂ ਹਨ ਤੇ ਸਾਡੀ ਉਸਾਰੀ ਜਾਣ ਵਾਲੀ ਕੰਧ ਦੀ ਉਚਾਈ ਚਾਲੀ ਹੱਥ ਹੋਏਗੀ। ਛੇਤੀ ਨਾਲ ਜਾਓ ਤੇ ਤਿਆਰੀ ਸ਼ੁਰੂ ਕਰੋ। ਅਬਦਾਲੀ ਨੇ ਆਪਣੀ ਤਰਕੀਬ ਸਭ ਸਰਦਾਰਾਂ ਨੂੰ ਦੱਸੀ ਤੇ ਨਾਲ ਹੀ ਉਸਨੇ ਸ਼ਾਹ ਵਲੀ ਨੂੰ ਇਸ਼ਾਰਾ ਕੀਤਾ, ਮੌਕਾ ਆ ਗਿਆ ਹੈ ਸ਼ਾਹ ਵਲੀ। ਸ਼ਾਹ ਵਲੀ ਤੋਂ ਉਸਨੇ ਇੱਟਾਂ ਪੱਥਰਾਂ ਦੇ ਭਰੇ ਹੋਏ ਗੱਡੇ ਪਹਿਲਾਂ ਹੀ ਮੰਗਵਾ ਰੱਖੇ ਸਨ, ਜੋ ਕਿਲ੍ਹੇ ਤੇ ਖਲੋਤੇ ਸਿਪਾਹੀਆਂ ਦੀਆਂ ਨਜ਼ਰਾਂ ਤੋਂ ਓਹਲੇ ਸਨ। ਸ਼ਾਹ ਵਲੀ ਉਹਨਾਂ ਨੂੰ ਲੈਣ ਚਲਾ ਗਿਆ। ਸਾਰੀ ਵਿਉਂਤ ਆਪਣੇ ਸਰਦਾਰਾਂ ਨੂੰ ਸਮਝਾ ਕੇ ਅਬਦਾਲੀ ਪਹਿਲਾਂ ਤਾਂ ਹਮਲਾ ਕਰਨ ਵਾਲੀਆਂ ਟੁਕੜੀਆਂ ਕੋਲ ਗਿਆ ਤੇ ਉਹਨਾਂ ਦਾ ਹੌਸਲਾ ਵਧਾਇਆ ਤੇ ਮਗਰੋਂ ਉਹ ਕੰਧ ਵਾਲੀ ਥਾਂ ਤੇ ਆ ਗਿਆ। ਉਧਰ ਤੋਪਾਂ ਦਾ ਪਹਿਲਾ ਗੋਲਾ ਚੱਲਿਆ ਤੇ ਇੱਧਰ ਕੰਧ ਦੀਆਂ ਪਹਿਲੀਆਂ ਇੱਟਾਂ ਧਰੀਆਂ ਗਈਆਂ। ਦੋ ਪਹਿਰ ਤੋਂ ਵੀ ਘੱਟ ਸਮਾਂ ਹੈ ਸਾਡੇ ਕੋਲ, ਵੱਧ ਤੋਂ ਵੱਧ ਆਦਮੀ ਲਾ ਕੇ ਛੇਤੀ ਤੋਂ ਛੇਤੀ ਕੰਮ ਨਿਬੇੜੋ। ਸਵੇਰ ਹੋਣ ਤੋਂ ਪਹਿਲਾਂ ਅਸੀਂ ਤੋਪਾਂ ਕਿਲ੍ਹੇ ਵੱਲ ਦਾਗ ਦੇਣੀਆਂ ਹਨ। ਇਸੇ ਤਰ੍ਹਾਂ ਹੀ ਕੀਤਾ ਗਿਆ। ਹਮਲਾ ਕਰਨ ਵਾਲੀਆਂ ਟੁਕੜੀਆਂ ਨੇ ਜਾਟਾਂ ਨੂੰ ਇੱਕ ਪਾਸੇ ਉਲਝਾ ਲਿਆ ਤੇ ਉਹਨਾਂ ਦੇ ਪਿਛਲੇ ਪਾਸੇ ਅਫਗਾਨਾਂ ਨੇ ਮਜ਼ਬੂਤ ਕੰਧ ਉਸਾਰ ਲਈ। ਜਦ ਸਵੇਰ ਹੋਈ ਤੇ ਟਿੱਕੀ ਚੜ੍ਹੀ ਤੇ ਜਾਟਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਕਿਲ੍ਹੇ ਦੇ ਵਿਹੜੇ ਵੱਲ ਮੂੰਹ ਕਰਕੇ ਰੌਲਾ ਪਾਇਆ, ਪਰ ਜਦ ਨੂੰ ਉਹ ਕੁਝ ਬੋਲਦੇ ਤਦ ਨੂੰ ਅਫਗਾਨ ਤੋਪਾਂ ਦੇ ਪਹਿਲੇ ਗੋਲੇ ਉਹਨਾਂ ਆਪਣੇ ਸਿਰਾਂ ਤੋਂ ਲੰਘਦੇ ਦੇਖੇ। ਗੋਲੇ ਕਿਲ੍ਹੇ ਦੇ ਵਿਹੜੇ ਵਿੱਚ ਡਿੱਗੇ ਤੇ ਬਹੁਤ ਭਿਆਨਕ ਧਮਾਕਾ ਹੋਇਆ। ਏਡੇ ਵੱਡੇ ਧਮਾਕੇ ਨਾਲ ਜਾਟਾਂ ਦੇ ਹੋਸ਼ ਉੱਡ ਗਏ ਤੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਪਰ ਹੋਇਆ ਕੀ? ਸੁੱਤੇ ਪਏ ਰਾਏਮੱਲ ਨੂੰ ਜਦ ਸੈਨਾਪਤੀ ਨੇ ਜਗਾਇਆ ਤਾਂ ਉਹ ਬੋਲਿਆ, ਪਤਾ ਨਹੀਂ ਹਜ਼ੂਰ, ਅਚੰਭਾ ਹੋ ਗਿਆ ਹੈ। ਕੱਲ੍ਹ ਤਾਂ ਉੱਥੇ ਕੁਝ ਨਹੀਂ ਸੀ, ਰਾਤ ਮੈਂ ਆਪ ਗੇੜਾ ਮਾਰ ਕੇ ਆਇਆ। ਇਹ ਤਾਂ ਕੋਈ ਛਲਾਵਾ ਹੈ ਹਜ਼ੂਰ। ਕੀ ਬਕਵਾਸ ਕਰ ਰਹੇ ਹੈ, ਸਾਫ਼-ਸਾਫ਼ ਕਿਉਂ ਨਹੀਂ ਦੱਸਦਾ ਕੁਝ? ਪਤਾ ਨਹੀਂ ਜੀ, ਸੰਜੀਵਨੀ ਬੂਟੀ ਵਾਲੇ ਪਹਾੜ ਵਾਂਗ ਕਿਲ੍ਹੇ ਦੀ ਮਗਰਲੀ ਬਾਹੀ ਰਾਤੋਂ ਰਾਤ ਕੋਈ ਉੱਚੀ ਤੇ ਚੌੜੀ ਕੰਧ ਰੱਖ ਗਿਆ ਹੈ ਤੇ ਅਫਗਾਨਾਂ ਨੇ ਕਿਲ੍ਹੇ ਤੇ ਹਮਲਾ ਕਰ ਦਿੱਤਾ ਹੈ। ਸੁਣਦਿਆਂ ਹੀ ਰਾਏ ਮੱਲ ਦੀ ਸੁੱਧ ਬੁੱਧ ਜਵਾਬ ਦੇ ਗਈ। ਇੰਨੇ ਚਿਰ ਨੂੰ ਕੁਝ ਹੋਰ ਗੋਲੇ ਕਿਲ੍ਹੇ ਦੇ ਅੰਦਰ ਡਿੱਗੇ ਤੇ ਧਮਾਕਾ ਸੁਣ ਕੇ ਰਾਏ ਮੱਲ ਦੀ ਰੂਹ ਕੰਬ ਗਈ। ਜਦ ਉਸਨੇ ਬਾਹਰ ਆ ਕੇ ਦੇਖਿਆ ਤਾਂ ਵਿਹੜੇ ਵਿੱਚ ਧੂੰਏਂ ਦਾ ਇੱਕ ਪਹਾੜ ਬਣਿਆ ਪਿਆ ਸੀ। ਸਾਰਾ ਕਿਲ੍ਹਾ ਧੂੰਆਂ ਧਾਰ ਹੋ ਚੁੱਕਾ ਸੀ। ਅਬਦਾਲੀ ਨੇ ਤੀਰਾਂ ਤੇ ਬੰਦੂਕਾਂ ਵਾਲੇ ਨਿਸ਼ਾਨਚੀ ਵੀ ਕੰਧ ਉੱਤੇ ਚੜ੍ਹਾ ਲਏ। ਉਹਨਾਂ ਤੀਰਾਂ ਤੇ ਗੋਲੀਆਂ ਦਾ ਮੀਂਹ ਵਰਸਾ ਦਿੱਤਾ ਤੇ ਜਾਟਾਂ ਦੇ ਸੀਨੇ ਵਿੰਨੇ ਜਾਣ ਲੱਗੇ।
ਕੁਝ ਚਿਰ ਮਗਰੋਂ ਸ਼ਾਹ ਨੂੰ ਕਿਲ੍ਹੇ ਵਿੱਚ ਜਾਟਾਂ ਦਾ ਗੋਲਾ ਬਰੂਦ ਜਮ੍ਹਾਂ ਕੀਤੀ ਹੋਈ ਥਾਂ ਦਾ ਪਤਾ ਲੱਗ ਗਿਆ। ਉਸਨੇ ਆਪਣੇ ਤੀਰ ਅੰਦਾਜ਼ਾਂ ਤੋਂ ਉਸ ਪਾਸੇ ਨੂੰ ਅਗਨਬਾਣ ਚਲਵਾਏ। ਵੇਖਦੇ ਵੇਖਦੇ ਹੀ ਜਾਟਾਂ ਦੇ ਗੋਲੇ ਬਰੂਦ ਦੇ ਢੇਰ ਨੂੰ ਅੱਗ ਲੱਗ ਗਈ ਤੇ ਆਪਣਾ ਜੰਗੀ ਸਮਾਨ ਹੀ ਉਹਨਾਂ ਲਈ ਹੋਰ ਵੱਡੀ ਮੁਸੀਬਤ ਬਣ ਗਿਆ। ਅਗਨੀਬਾਣ ਦੇ ਨਾਲ ਹੀ ਅਫਗਾਨ ਤੀਰ ਅੰਦਾਜ਼ ਜ਼ਹਿਰੀਲੇ ਤੀਰ ਵੀ ਚਲਾਉਣ ਲੱਗੇ। ਜ਼ਹਿਰ ਦੀਆਂ ਥੈਲੀਆਂ ਤੀਰਾਂ ਨਾਲ ਬੰਨ੍ਹ ਕੇ ਕਿਲ੍ਹੇ ਵੱਲ ਛੱਡੀਆਂ ਗਈਆਂ। ਅੱਗ ਨਾਲ ਸੜ ਕੇ ਉਹ ਜ਼ਹਿਰ ਧੂੰਏਂ ਵਿੱਚ ਰਲ ਗਿਆ ਤੇ ਜ਼ਹਿਰੀਲੇ ਧੂੰਏਂ ਨੇ ਅੰਦਰ ਇੱਕ ਪਲ ਵੀ ਰੁਕਣਾ ਔਖਾ ਕਰ ਦਿੱਤਾ। ਜੇ ਕੋਈ ਵੀ ਕਿਲ੍ਹੇ ਤੋਂ ਬਾਹਰ ਨਿਕਲਣਾ ਚਾਹੁੰਦਾ ਹੈ, ਉਹ ਕਿਲ੍ਹੇ ਦੀ ਚੌਥੀ ਬਾਹੀ ਵੱਲ ਆ ਜਾਵੇ। ਉਧਰੋਂ ਬਾਹਰ ਨਿਕਲਣ ਵਾਲੇ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਅਬਦਾਲੀ ਨੇ ਇਹ ਹੋਕਾ ਚਾਰੇ ਪਾਸੇ ਦਵਾ ਦਿੱਤਾ ਤੇ ਚੌਥੀ ਬਾਹੀ ਤੋਂ ਸਾਰੇ ਮੋਰਚੇ ਵੀ ਚੁਕਵਾ ਦਿੱਤੇ। ਜੋ ਵੀ ਕਿਲ੍ਹੇ ਵਿੱਚੋਂ ਹਥਿਆਰ ਸੁੱਟ ਕੇ ਭੱਜ ਜਾਣ ਲੱਗਾ, ਉਸ ਨੂੰ ਸੱਚਮੁੱਚ ਕੁਝ ਨਾ ਆਖਿਆ ਗਿਆ। ਅੱਗ ਨਾਲ ਝੁਲਸੇ ਸਰੀਰਾਂ, ਜ਼ਹਿਰ ਨਾਲ ਕੁਰਲਾਉਂਦੇ ਸਿਪਾਹੀਆਂ ਨੂੰ ਤੱਕ ਕੇ ਬਾਕੀ ਸਭ ਬਚੇ ਹੋਏ ਬਾਹਰ ਨੂੰ ਭੱਜੇ। ਲੜਨਾ ਤਾਂ ਸਭ ਜਾਟਾਂ ਨੂੰ ਕਦੋਂ ਦਾ ਭੁੱਲ ਗਿਆ ਸੀ। ਹੁਣ ਤਾਂ ਬਸ ਕਿਸੇ ਵੀ ਤਰ੍ਹਾਂ ਜਾਨ ਬਚਾਉਣ ਲਈ ਜੱਦੋਜਹਿਦ ਕਰ ਰਹੇ ਸਨ। ਇਹੀ ਸਨ ਤੇਰੇ ਬਾਰਾਂ ਸਾਲ ਅੰਦਰ ਟਿਕੇ ਰਹਿਣ ਵਾਲੇ, ਅੱਠ ਦਿਨ ਦੀ ਮਾਰ ਨਹੀਂ ਸਹਿ ਸਕੇ। ਮਾਰ ਤਾਂ ਸਗੋਂ ਕੁਝ ਘੰਟਿਆਂ ਦੀ ਹੀ ਸੀ, ਅੱਠ ਦਿਨ ਦਾ ਤਾਂ ਘੇਰਾ ਨਹੀਂ ਸਹਿ ਸਕੇ। ਮੁਸਕਰਾਉਂਦਾ ਹੋਇਆ ਅਬਦਾਲੀ ਨਜੀਬ ਖਾਂ ਵੱਲ ਦੇਖ ਕੇ ਬੋਲਿਆ। ਨਜੀਬ ਖਾਂ ਹੁਣ ਚੁੱਪ ਸੀ। ਸੂਰਜ ਢਲ ਗਿਆ ਤੇ ਰਾਤ ਪੈਣ ਲੱਗੀ। ਅਬਦਾਲੀ ਨੇ ਹਮਲਾ ਬੰਦ ਕਰਵਾ ਦਿੱਤਾ। ਕਿਲ੍ਹੇ ਵਿੱਚੋਂ ਜਾਟ ਹਜੇ ਵੀ ਭੱਜ ਰਹੇ ਸਨ। ਇਹਨਾਂ ਵਿੱਚ ਹੀ ਭੇਸ ਵਟਾ ਕੇ ਰਾਏਮੱਲ ਵੀ ਨਿਕਲ ਗਿਆ। ਉਹਨਾਂ ਸਭ ਨੇ ਜਮਨਾ ਤੇ ਜਾ ਕੇ ਸਾਹ ਲਿਆ। ਰਾਏਮੱਲ ਨੇ ਆਪਣੇ ਭਾਣਜੇ ਜਵਾਹਰ ਮੱਲ ਨੂੰ ਸਹਾਇਤਾ ਲਈ ਸੁਨੇਹਾ ਭੇਜਿਆ ਤਾਂ ਅੱਗੋਂ ਜਵਾਹਰ ਮੱਲ ਦਾ ਜਵਾਬ ਆਇਆ, ਭਗੌੜਿਆਂ ਲਈ ਭਰਤਪੁਰ ਵਿੱਚ ਕੋਈ ਥਾਂ ਨਹੀਂ। ਜੇ ਤੁਸੀਂ ਕਿਲ੍ਹੇ ਵਿੱਚ ਜੂਝਦੇ ਹੋਏ ਸਾਨੂੰ ਸੁਨੇਹਾ ਲਾਉਂਦੇ ਜਾਂ ਕਿਲ੍ਹੇ ਤੋਂ ਬਾਹਰ ਅਫਗਾਨਾਂ ਨਾਲ ਲੋਹਾ ਲੈਂਦਿਆਂ ਸਹਾਇਤਾ ਲਈ ਸੱਦਦੇ ਤਾਂ ਅਸੀਂ ਝੱਟ ਦੌੜੇ ਆਉਂਦੇ, ਪਰ ਤੁਸੀਂ ਤੁਸੀਂ ਤਾਂ ਗੀਦੀਆਂ ਵਾਂਗ ਪਿੱਠ ਵਿਖਾ ਕੇ ਭੱਜੇ ਹੋ। ਸਾਡੇ ਤੋਂ ਸਹਾਇਤਾ ਦੀ ਕੋਈ ਆਸ ਨਾ ਰੱਖਿਓ ਤੇ ਜੇ ਹੋ ਸਕੇ ਤਾਂ ਸਾਰੀ ਉਮਰ ਮੇਰੇ ਮੱਥੇ ਵੀ ਨਾ ਲੱਗਿਓ। ਆਪਣੇ ਭਾਣਜੇ ਜਵਾਹਰ ਮੱਲ ਦਾ ਇਹ ਸੁਨੇਹਾ ਮਿਲਦਿਆਂ ਹੀ ਸ਼ਰਮ ਦੇ ਮਾਰੇ ਰਾਏ ਮੱਲ ਨੇ ਜਮਨਾ ਵਿੱਚ ਛਾਲ ਮਾਰ ਦਿੱਤੀ। ਤੈਨੂੰ ਕਿਹਾ ਸੀ ਨਾ ਨਜੀਬ ਖਾਂ, ਦੇਖ ਲੈ, ਅੱਠ ਦਿਨ ਪੂਰੇ ਹੋਣ ਵਿੱਚ ਹਜੇ ਵੀ ਇੱਕ ਪਹਿਰ ਬਚਿਆ ਹੈ। ਕਿਲ੍ਹਿਆਂ ਦੀ ਮਜ਼ਬੂਤੀ ਆਸਰੇ ਹੀ ਲੜਿਆ ਜਾਂਦਾ ਹੋਵੇ ਤਾਂ ਸਭ ਰਾਜੇ ਮਜ਼ਬੂਤ ਗੜ੍ਹ ਉਸਾਰ ਕੇ ਬੈਠ ਜਾਣ। ਇਰਾਦਿਆਂ ਦੀ ਮਜ਼ਬੂਤੀ ਹੀ ਫਤਿਹ ਦਿਵਾਉਂਦੀ ਹੈ, ਫਿਰ ਭਾਵੇਂ ਕੋਈ ਕਿਲ੍ਹੇ ਵਿੱਚ ਹੋਵੇ ਜਾਂ ਮੈਦਾਨ ਵਿੱਚ। ਸੱਚ ਕਿਹਾ ਬਾਦਸ਼ਾਹ ਸਲਾਮਤ, ਤਾਂ ਹੀ ਤਾਂ ਤੁਸੀਂ ਦੁਰਰੇ ਦੁਰਾਨੀ ਸਦਵਾਉਂਦੇ ਹੋ। ਮੈਂ ਤੁਹਾਡੀ ਸਮਰੱਥਾ ਤੇ ਸ਼ੱਕ ਕੀਤਾ, ਉਸ ਲਈ ਮਾਫੀ ਚਾਹੁੰਦਾ ਹਾਂ। ਹੁਣ ਨਜੀਬ ਖਾਂ ਦੇ ਚਿਹਰੇ ਤੇ ਵੀ ਰੌਣਕ ਪਰਤ ਆਈ ਸੀ ਤੇ ਉਹ ਅੱਧੀ ਰਾਤ ਦੇ ਹਨੇਰੇ ਵਿੱਚ ਵੀ ਦੇਖੀ ਜਾ ਸਕਦੀ ਸੀ। ਸਿਰਫ ਅੱਠ ਦਿਨਾਂ ਵਿੱਚ ਅਲੀਗੜ੍ਹ ਦੇ ਮਜ਼ਬੂਤ ਕਿਲ੍ਹੇ ਦੇ ਅਬਦਾਲੀ ਦੁਆਰਾ ਮਾਰੇ ਜਾਣ ਦੀ ਖਬਰ ਸਭ ਪਾਸੇ ਜੰਗਲ ਦੀ ਅੱਗ ਵਾਂਗ ਫੈਲ ਗਈ। ਆਗਰੇ ਵਾਲੇ ਤਾਂ ਅਬਦਾਲੀ ਦੇ ਆਉਣ ਤੋਂ ਪਹਿਲਾਂ ਹੀ ਕਿਲ੍ਹਾ ਛੱਡ ਕੇ ਹਰਨ ਹੋ ਗਏ। ਗੱਲ ਦੂਰ ਦੱਖਣ ਪੂਨੇ ਤੱਕ ਪਹੁੰਚ ਗਈ ਤੇ ਮਰਹੱਟਿਆਂ ਨੂੰ ਆਪਣਾ ਸਿੰਘਾਸਨ ਡੋਲਦਾ ਜਾਪਿਆ।
ਹੁਣ ਚੁੱਪ ਬੈਠਿਆਂ ਨਹੀਂ ਸਰਨਾ ਪੇਸ਼ਵਾ ਬਾਊ, ਸਾਨੂੰ ਦਿੱਲੀ ਕੂਚ ਕਰਨ ਦੀ ਤਿਆਰੀ ਕਰਨੀ ਹੀ ਪਵੇਗੀ, ਨਹੀਂ ਤਾਂ ਕੋਇਲਗੜ੍ਹ ਕੀ ਸ਼ਨੀਵਾਰ ਵਾੜਾ ਵੀ ਅਬਦਾਲੀ ਨੂੰ ਬਹੁਤੀ ਦੂਰ ਨਹੀਂ। ਜੇ ਉਸ ਨੂੰ ਨਾ ਰੋਕਿਆ ਗਿਆ ਤਾਂ ਉਹ ਅੱਗੇ ਵਧਦਾ ਹੀ ਰਹੇਗਾ। ਦਿੱਲੀ ਨੇ ਜਿਸ ਤਰ੍ਹਾਂ ਉਸ ਅੱਗੇ ਗੋਡੇ ਟੇਕੇ ਹਨ, ਦੱਖਣ ਪਹੁੰਚਣਾ ਵੀ ਉਸ ਲਈ ਕੋਈ ਜ਼ਿਆਦਾ ਔਖੀ ਗੱਲ ਨਹੀਂ ਹੋਵੇਗੀ, ਸਦਾਸ਼ਿਵ ਰਾਓ ਨੇ ਪੇਸ਼ਵਾ ਨੂੰ ਚੇਤਾਵਨੀ ਦਿੰਦਿਆਂ ਕਿਹਾ। ਸਦਾਸ਼ਿਵ ਦੇ ਇਹ ਬੋਲ ਸੁਣਦਿਆਂ ਹੀ ਲਹੂ ਦਾ ਤਿਹਾਇਆ ਪਾਣੀਪਤ ਮਰਾਠਿਆਂ ਤੇ ਅਫਗਾਨਾਂ ਨੂੰ ਬੇਸਬਰੀ ਨਾਲ ਉਡੀਕਣ ਲੱਗਾ। ਉਧਰ ਅਫਗਾਨ ਹਿੰਦੁਸਤਾਨ ਨੂੰ ਕੁੱਟਦੇ ਮਿੱਧਦੇ ਹੋਏ ਅੱਗੇ ਵਧਦੇ ਜਾ ਰਹੇ ਸਨ। ਹੁਣ ਉਹਨਾਂ ਰੁੱਖ ਬਿੰਦਰਾਬਨ ਵੱਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।